ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਪਾਈ ਜਰਾ ਪਾ ਲੈਂਦੀ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ,
ਬਾਕੀ ਬਾਬੇ
ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਬਾਬੇ ਦੇ ਗਾਂ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ। ਮੱਲਾ ਮੰਡੀ ਜੇ ਆਉਣ ਵਾਲੀ, ਤੁਸੀਂ ਪਹਿਲਾਂ ਹੀ ਲਾਤੀ ਜੀ।
ਹਾਂਜੀ ਹਾਂਜੀ, ਚਲੋ।
ਇਹ ਤੇ ਪੂਰੀ ਮੰਡੀ ਘਰੇ ਬਣਾਤੀ ਜੀ ਤੇ ਐਂਡ ਤੱਕ ਮੱਝਾਂ ਹੀ ਮੱਝਾਂ ਅੱਜ।
ਹਾਂਜੀ ਹਾਂਜੀ, ਮੱਝਾਂ ਇੱਕੋ ਵੈੜ ਹੈ, ਬਾਕੀ ਮੱਝਾਂ ਹੀ ਆ, ਬਾਕੀ ਤੋਕੜਾ ਗੱਭਣਾ ਵੀਰ ਜੀ ਹੈਗੀਆਂ ਮੱਝ ਵਿੱਚ, ਛੋਟੇ ਭੋਲੇ ਭਾਰੇ ਸਾਰੇ ਭਾਅ ਹੈਗੇ ਆ।
ਸਾਰੀ ਵੈਰਾਈਟੀ ਹੈਗੀ, ਕੋਈ ਉੱਚਾ ਬੱਚਾ, ਕੋਈ ਤਾਜ਼ੀਆਂ ਸੂਈਆਂ ਸੂਈਆਂ ਗੱਬਣਾ, ਸਾਰੀ ਵੈਰਾਈਟੀ ਆ।
ਹਾਂਜੀ, ਸਾਰੀ ਵੈਰਾਈਟੀ ਹੈਗੀ ਆ।
ਕੋਈ ਵੀਡੀਓ ਪੂਰੀ ਵੇਖਿਓ ਨਾ ਇੱਕ ਵਾਰੀ।
ਬੜੀ ਬੜੀ ਚੰਗੀ ਮਹੀਂ 13-13 ਕਿਲੋ ਵਾਲੀ ਵੀ ਹੈਗੀ ਆ।
ਤੇ ਨਾਰਮਲ ਰੇਟ?
Normal rate.
ਠੀਕ ਆ। ਚਲੋ ਫਿਰ ਜਿਹੜੀ ਆ ਪਹਿਲੇ ਗਾਂ ਇੱਕੋ ਹੀ ਅੱਜ?
ਹਾਂਜੀ, ਇੱਕੋ ਵੈੜ ਹੈ, ਸਵੇਰੇ ਸੂਈ ਹੈ ਵੀਰ ਜੀ, ਵੱਛੀ ਇਹਦੇ ਮਗਰ।
ਇਹ ਪਹਿਲਾਂ ਵੈੜ ਤੁਹਾਨੂੰ ਦਿਖਾ ਦਈਏ ਤੇ ਫਿਰ ਤੁਹਾਨੂੰ ਮੱਝਾਂ ਦਿਖਾਉਂਦੇ।
ਕੋਈ ਇਹਨੂੰ ਰੱਸੀ ਨਹੀਂ ਪਾਉਣੀ।
ਅੱਛਾ,
ਇੱਧਰ ਵੇਖੋ, ਇੱਦਾਂ ਹੀ ਵੱਛੀ ਦੇ ਥੱਲੇ ਬੈਠੋ ਭਾਵੇਂ।
ਠੀਕ ਆ,
ਬਾਕੀ ਇੱਧਰ ਵੇਖੋ ਚਵਾ ਵੱਛੀ ਦਾ, ਵੇਖੋ ਮੋਟਰ ਹੀ ਲੱਗੀ ਹੈ।
ਠੀਕ ਆ, ਠੀਕ ਹੈ ਜੀ।
ਆਹੋ ਉਸੇ ਪਰ।
ਬਾਕੀ ਬੋਲਾ ਹੀ ਆ ਜੇ ਬਿਲਕੁਲ ਹੀ ਨਾ। ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਹਾਂਜੀ, ਇਹਦੇ ਵੀਰ ਜੀ 3 ਕਿਲੋ ਬੋਲਾ ਹੀ ਚੋਇਆ ਆ ਦੁੱਧ ਵੀਰ ਜੀ, 13-14 ਕਿਲੋ ਮਾਂ ਨਾਲ ਵੈੜ ਚਵਾਊਗੀ।
ਅੱਛਾ,
ਮਗਰ ਵੱਛੀ ਵੇਖੋ ਕਿੱਡੇ ਟੌਪ ਦੀ ਹੈ।
ਠੀਕ ਹੈ ਜੀ। ਖੋਲੋ ਹਾਂ ਫਿਰ ਤੋਰੀਏ। ਬਾਕੀ ਹੈਗੀ ਠੰਡੀ ਧੀਰੀ ਆ ਤੇ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਗਰਮੀ ਵਾਲੀ ਵੈੜ ਆ ਜਿਹੜੀ ਇਹ ਵੀ ਅੱਜ ਹੀ ਸੂਈ ਆ ਜਿਹੜੀ ਅਜੇ, ਤੇ ਮਗਰ ਵੀ ਇਹਦੇ ਵੱਛੀ ਆ।
ਦੂਜੇ ਸੂਏ ਵੈੜ ਜੇ। ਅਗਲੇ ਬੰਨੇ ਵਿਖਾਓ ਜਰਾ ਖਾਂਦੋ ਨੂੰ ਘਰ ਵੇ।
ਜਾਣ ਦੋ, ਜਾਣ ਦੋ ਵੀਰ ਜੀ। ਤੇ ਵੀਰ ਜੀ ਮੁੱਲ ਫਿਰ ਜਾਇਜ਼ ਜਿਹਾ ਕਰ ਦਈਏ ਇਹਦਾ ਆਪਾਂ।
ਮੁੱਲ ਤੇ ਵੀਰ ਜੀ ਜੈ। ਬਾਕੀ ਆ ਵੇਖੋ ਠੰਡੀ ਬੜੀ, ਇਹਨੂੰ ਕੋਈ ਬੰਦਾ ਪਾਉਂਦੀ ਥੋੜਾ ਆਵੇ, ਜਿੱਧਰ ਦੀ ਮਰਜ਼ੀ ਪਾਓ।
ਠੀਕ ਆ।
ਵੇਖੋ,
ਕਿੰਨੇ ਦੀ ਦੇ ਦਈਏ ਫਿਰ?
ਦੂਜਾ ਸੂਆ ਵੱਛੀ ਦਾ, ਬਹੁਤ ਚੰਗੀ ਵੈੜ ਹੈ। ਬਾਕੀ ਵੀਰ ਜੀ ਨੂੰ ਕੋਈ ਗਰਮੀ ਥੋੜਾ ਪਰਵਾਹ, ਮਈਆਂ ਦੇ ਬਰੋਬਰ ਚਿੱਟਾ ਦੁੱਧ ਦਊਗੀ।
ਹਾਂਜੀ,
ਹਾਂਜੀ, ਮੁੱਲ ਇਹਦਾ ਵੀਰ ਜੀ 35,000।
35,000 ਆ।
ਹਾਂਜੀ, ਇਹ ਹਾਂ ਨਾ 32,000 ਦੀ ਵੈੜ ਦਵਾਂਗੇ, 32,000 ਦੀ ਦਵਾਂਗੇ।
ਕਿੰਨੇ ਦੀ ਦੇਣੀ ਹੈ? 32,000 ਦੀ।
ਵੱਛੀ ਦੁੱਧ ਵੀ 13-14 ਕਿਲੋ ਚਵਾਊਗੀ। ਬਾਕੀ ਚਵਾ ਇੱਕ ਨੰਬਰ ਹੋਏ, ਕੋਈ ਵੀਰ ਆਨਲਾਈਨ ਮੰਗਾ ਲਏ, ਥਣ ਚ ਬਾਅਦ ਘੱਟ ਨਿਕਲਾ ਲੱਦ ਕੇ ਭੇਜ ਦੇ, ਤੇ ਹਿੱਲੇ ਜਾ ਕੇ ਖੇਤ ਕਰੇ ਤਾਂ ਵੀ ਲੱਦ ਕੇ ਭੇਜ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ
ਆਹ ਝੋਟੀ ਵੀਰ ਜੀ ਸੂਈ ਜੇ 10 ਦਿਨ ਹੋ ਗਏ, ਮਗਰ ਇਹਦੇ ਕੱਟੀ ਜੇ।
ਅੱਛਾ,
13 ਕਿਲੋ ਦੁੱਧ ਝੋਟੀ ਥੱਲੇ ਤਿਆਰ ਹੋ ਗਿਆ। ਉਧਰੋਂ ਹਰਿਆਣੇ ਝੋਟੀ ਆਈ ਹੈ ਪਿਛਲੇ ਸੂਏ ਲਈ ਨਹੀਂ।
13 ਕਿਲੋ ਘਰੋਂ ਚਵਾ ਕੇ ਦੋਗੇ?
ਚਵਾ ਕੇ ਦਵਾਂਗੇ, 12 ਕਿਲੋ ਇੱਟ ਵਰਗੇ ਦੁੱਧ ਦੀ ਗਰੰਟੀ ਹੋਊਗੀ।
ਤੇ ਜੇ ਨਾ ਨਿਕਲੇ 12 ਲੀਟਰ ਤੇ?
ਨਾ ਨਿਕਲੇ ਤੇ ਵੀਰ ਜੀ ਸਾਈ ਵਾਪਸ ਦਵਾਂਗੇ, ਤੇਲ ਪਾਣੀ ਦਾ ਵੀ ਖਰਚਾ ਦਵਾਂਗੇ ਜੇ ਕੋਈ ਵੀਰ ਆਊਗਾ।
ਅੱਛਾ
ਚੋਵੇ ਖੜੇ ਚਵਾ ਕੇ ਦਵਾਂਗੇ ਜੀ।
ਅੱਛਾ, ਇਹ ਹੈ ਕਿ ਬਿਲਕੁਲ ਘਰੋਂ ਚਵਾ ਕੇ ਦੋਗੇ ਕਿ? ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਏ ਮਗਰ ਕੱਟੀ ਜੇ ਤੇ।
ਤੇ ਅਜੇ ਤਾਂ ਫਿਰ ਅਜੇ ਹੋਰ ਵੱਧ ਸਕਦੀ ਦੁੱਧ ਹੁਣ।
ਦੁੱਧ ਵੀਰ ਜੀ ਉਹ ਆਂਦੇ 15 ਕਿਲੋ ਹੀ ਚੋਇਆ ਆ।
ਅੱਛਾ,
ਦੂਜੇ ਸੂਏ ਉਹਨਾਂ ਲਿਆਂਦੀ ਆ, ਤੀਜੇ ਸੂਏ ਸੂਈ ਏ।
ਲਿਆਓ ਤੋਰੋ ਹਾਂ ਫਿਰ ਇਹਨਾਂ ਇੱਕ।
ਬਾਕੀ ਵੱਡੀ ਝੋਟੀ ਵੇਖੋ, ਪਿਓਰ ਮੋਹਰਾ ਦੀ ਵੱਡੀ ਝੋਟੀ ਆ।
ਥੱਲਿਓ ਵੇਖੋ ਸਫਾਈ ਆ,
ਬਾਕੀ ਇਹ ਆ ਕਿ ਕੱਦ ਕਾਠ ਵੀ ਚੰਗਾ ਵਾ ਇਹਦਾ, ਚੰਗੇ ਪਿੱਠ ਪੁੜੇ ਦੀ ਹੈ, ਕਾਫੀ ਚੜਾਈ 'ਚ ਆ ਮੱਝ ਜਿਹੜੀ ਹੈ।
ਥੱਲਿਓ ਸਫਾਈਆਂ ਵੇਖੋ ਝੋਟੀ ਦੀਆਂ।
ਬਾਕੀ ਇਹ ਹਵਾਨਾ ਵੀ ਇਹਦਾ ਥੱਲਿਓਂ ਦੇਖ ਸਕਦੇ ਜੀ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਵਾ ਇਹਦਾ। ਤੇ ਕਿੰਨਾ ਰੱਖ ਦਈਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਇਦਾਂ ਦੀ ਝੋਟੀ ਆ, ਭਾਵੇਂ ਲੱਖ ਕਰ ਲਈਏ, ਇੱਕ ਪੰਜ ਕਰ ਲਈਏ, ਇਹ 85,000 ਦੀ ਦਵਾਂਗੇ।
ਹਾਂਜੀ, 85,000 ਦੀ। ਤੇ ਦੁੱਧ 12-13 ਲੀਟਰ ਘਰੋਂ ਚਵਾ ਦੋਗੇ?
ਹਾਂਜੀ, ਚਵਾ ਦਾਂਗੇ,
ਚਲੋ ਬਾਕੀ ਮਾਨਤਨ ਮੌਕੇ ਤੇ ਹੋਰ ਹੋ ਜਾਊਗਾ।
ਕੋਈ ਨਹੀਂ, ਹੁਣੇ ਕਰ ਦਿੰਦੇ ਆ ਜਿੰਨਾ ਕਹੋਗੇ।
ਕਿੰਨਾ ਕਰ ਦੇਣਾ ਜੀ? 2000 ਕਰ ਦਈਏ ਫਿਰ?
ਪੰਜ ਹੀ ਕਰਾਂਗੇ ਵੀਰ ਜੀ, 80,000 ਦੀ ਝੋਟੀ ਦੇਵਾਂਗੇ।
ਅੱਛਾ, 80,000 ਦੀ।
80,000 ਦੀ ਝੋਟੀ ਦੇਵਾਂਗੇ, 12 ਕਿਲੋ ਦੁੱਧ ਦੀ ਕੋਈ ਚੋਗੇ ਖੜੇ। ਤਾਜੀ ਝੋਟੀ ਆ, ਲੱਖ ਰੁਪਈਏ ਦੀ ਝੋਟੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਨੀਲੀ ਦੀ ਮੱਝ ਸੂਈ ਸਵਾਈ ਜੇ?
ਪਿਓਰ ਨੀਲੀ ਦੀ ਸੂਈ, ਇਹਨੂੰ 20 25 20 ਕੁ ਦਿਨ ਹੋ ਗਏ ਸੂਈ ਨੂੰ, ਮਗਰ ਨੀਲੀ ਦੀ ਕੱਟੀ ਇਹਦੇ।
ਬੱਚੇ ਤੁਹਾਨੂੰ ਹੁਣੇ ਸਾਰੇ ਇਕੱਠੇ ਦਿਖਾ ਦਿਆਂਗੇ ਇੱਕ ਵਾਰੀ।
ਉਧਰ ਬੱਚਾ ਬੱਚਾ ਦੂਜੇ ਛੱਡ 'ਚ
ਹਾਂ, ਦੇਖ ਸਕਦੇ ਜੀ। ਮਗਰ ਕੀ ਇਹਦੇ?
ਕੱਟੀ, ਇਹਦੇ ਵੀ ਕੱਟੀ, ਇਹਦੇ ਵੀ ਕੱਟੀ ਜੇ।
ਮਗਰ ਇਹਦੇ ਕੱਟੀ ਆ। ਕੱਟੀਆਂ ਦੋਵਾਂ ਦੇ ਮਗਰ, ਇਹਨਾਂ ਮਗਰ ਕੱਟੀਆਂ ਵਾ।
ਦੁੱਧ ਵੀਰ ਜੀ ਭਾਵੇਂ 9 10 ਕਿਲੋ, 9 ਕਿਲੋ ਕਰਕੇ ਦੇਵਾਂਗੇ।
9 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਮੌਕੇ ਤੇ ਤਿਆਰ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਉਹਨਾਂ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ। ਨੀਲੀ ਦੀ ਮੱਝ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ। ਕੋਈ ਮਹੀਨੇ ਦੇ ਲਾਗੇ ਬੰਨੇ ਦੀ ਸੂਈ ਦੱਸਦੇ ਆ। ਬੱਚੇ ਥੋੜੇ ਉੱਧਰ ਬੰਨੇ ਇੱਥੇ, ਕਿਉਂਕਿ ਮੱਝਾਂ ਸਾਰੀਆਂ ਇਕੱਠੀਆਂ ਬੱਝੀਆਂ, ਕਈ ਵਾਰੀ ਸਿੰਗ 'ਚ ਰੱਸੀ ਅੜਾ ਲੈਂਦੀਆਂ ਫਿਰ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੇਖੋ ਵੀਰ ਜੀ, ਮੈਂ ਤੇ ਯਾਦ ਕਰ ਪੂਰੀ ਨੀਲੀ ਦੀ ਹੈ, ਕਹਿਣ ਦੀ ਨੀ ਗੱਲਾਂ, ਪਿੱਛੇ ਵੀ ਚਟਾਕ ਹੈਗੇ, ਬਹਾਨੇ ਤੇ ਵੀ ਹੈਗੇ ਆ, ਹੋਰ ਵੀ ਚਾਰੇ ਚਿੱਟੇ ਆ।
ਹਾਂਜੀ ਹਾਂਜੀ ਹਾਂਜੀ,
ਮੁੱਲ ਇਹਦਾ ਜਾਇਜ਼ ਹੀ ਕਰਨਾ 70,000।
70,000 ਆ।
ਹਾਂਜੀ, ਤੇ ਨਹੀਂ ਛੱਡਾਂਗੇ, 67,000 ਦੀ ਝੋਟੀ ਦੇਵਾਂਗੇ, ਕੋਈ ਨਹੀਂ ਕਰ ਦਾਂਗੇ।
ਵਿੱਚੋਂ ਕਰਨਾ ਮਾਨਤਨ 67,000 ਦੀ। ਚਲੋ ਮੌਕੇ ਤੇ ਹੋਰ ਕਰ ਦਿਓ।
ਆ ਵੀ ਵੀਰ ਜੀ ਤਾਜੀ ਸੂਈ ਆ, ਚੌਥਾ ਪੰਜਵਾਂ ਦਿਨ ਸੂਈ ਨੂੰ, ਮਗਰ ਕੱਟੀ ਜਿਹਦੇ ਵੀ।
ਆ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ।
ਇਹ ਵੀ ਨੀਲੀ ਦੀ ਮੈਂ ਜੇ ਬਹੁਤ ਚੰਗੀ ਵੀਰ ਜੀ, 10,000 ਕੋਲ ਬੋਲਾ ਹੀ ਇਹਦੇ ਥੱਲੇ ਹੁਣ।
ਕਿੰਨੇ ਦਿਨ ਹੋਏ ਸੂਈ ਨੂੰ?
ਆ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ, ਮਗਰ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਆ।
ਹਾਂਜੀ, ਦੁੱਧ ਵੀਰ ਜੀ 13 14 13 ਕਿਲੋ ਮਾਂ ਨਾਲ ਮੈਂ ਚੋਊਗੀ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਠੀਕ ਹੈ ਜੀ।
ਵੱਡੀ ਨਹੀਂ ਆ।
ਬਾਕੀ ਕੱਦ ਕਾਠ ਪਿੱਠ ਪੁੜਾ ਇਹਦਾ ਵੀ ਚੰਗਾ ਹੈ। ਬਾਕੀ ਅਜੇ ਤੱਕ ਜਿੰਨੀਆਂ ਤੁਹਾਨੂੰ ਮੱਝਾਂ ਵਿਖਾਈਆਂ ਸਾਰੀਆਂ ਮਗਰ ਹੀ ਕੱਟੀਆਂ ਵਾ। ਤੇ ਇਹਦਾ ਕਿੰਨਾ ਰੱਖਣਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 80,000।
80,000 ਆ।
ਹਾਂਜੀ, 75,000 ਦੀ ਦੇਵਾਂਗੇ ਵੀ।
ਵਿੱਚੋਂ ਕਰਨਾ ਮਾਨਤਾਨ ਹੋਰ? ਠੀਕ ਹੈ ਜੀ।
ਹਾਂਜੀ
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ,
ਤੇ ਹੁਣ ਇੱਕ ਹੋਰ ਆ ਵੀ ਝੋਟੀ ਤੁਹਾਨੂੰ ਸੂਈ ਸਵਾਈ ਦਿਖਾਉਣੀ।
ਇਹ ਪਹਿਲਣ ਝੋਟੀ ਸੂਈ ਜੇ ਵੀਰ ਜੀ ਨੂੰ ਅੱਜ 5-6 ਦਿਨ ਹੋ ਗਏ ਜੇ, ਮਗਰ ਇਹਦੇ ਕਟਾ ਜੇ, ਇਹਦੇ ਮਗਰ ਕਟਾ ਜੇ।
ਅੱਛਾ, ਇਹਦੇ ਮਗਰ ਕੱਟਾ ਆ। ਇਹਦੇ ਕੋਲ ਅੱਛਾ
ਬਾਕੀ ਕੋਈ ਔਲ ਦਾ ਨਾਂ ਨਾ ਹੋਊਗਾ, ਬਾਲਟੀ ਧਰ ਕੇ ਕੋਈ ਚੋਵੇ, 10 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੋਊਗਾ।
ਅੱਛਾ, ਇਹ ਕਿੰਨਾ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ 12 ਕਿਲੋ ਚਵਾਊਗੀ।
12 ਲੀਟਰ ਦੇ ਕਰੀਬ ਇਹ ਵੀ ਚਵਾਈ ਜਾਊਗੀ।
ਇਹਦਾ ਚਵਾ ਲੱਗਾ ਹੋਊਗਾ ਇੱਕ ਨੰਬਰ ਝੋਟੀ ਨੂੰ।
ਲੱਲੀ ਭਾਈ, ਇੱਕ ਵਾਰੀ ਇੱਧਰ ਨੂੰ ਥੋੜੀ ਸਿੱਧੀ ਤੋਰ ਤੇ ਅੱਜ ਲੈ ਆਓ ਜੀ,
ਮੱਤ ਕਿੱਧਰ ਜਾਣਾ ਈ?
ਲੈ ਜਾਓ ਜੀ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਹੈ ਜਿਹੜਾ, ਤੇ ਥੱਲਿਓਂ ਕਾਫੀ ਸਫਾਈ ਜੀ ਜਿਹੜੀ, ਬਿਲਕੁਲ ਨਿੱਗਰ ਹਵਾਨੇ ਦੀ ਮਾਲਕ ਹੈ ਜਿਹੜੀ।
ਬਹੁਤ ਚੰਗਾ ਲੇਵਾ ਹੈ, ਸਫਾਈਆਂ ਵੇਖੋ ਝੋਟੀ ਦੀਆਂ, ਉਹ ਕਿੱਦਾਂ ਚੱਡਾ ਝੋਟੀ ਦਾ।
ਆਹ ਦੇਖ ਸਕਦੇ ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 75,000।
75,000 ਆ।
ਹਾਂਜੀ, 1000 ਛੱਡਾਂਗੇ, 74,000 ਦੀ ਝੋਟੀ ਦੇਵਾਂਗੇ।
ਕਰਨਾ ਵਿੱਚ ਮਾਨਤਾਨ? ਠੀਕ ਹੈ ਜੀ,
ਬਾਕੀ 9-10 ਕਿਲੋ ਦੁੱਧ ਤਿਆਰ ਹੋਊਗਾ, ਕੋਈ ਦੁੱਧ ਵਾਲੇ ਬੋਲਾ ਵਾਲੇ ਚੋਗੇ ਖੜੇ।
ਠੀਕ ਹੈ। ਤੇ ਹੁਣ ਇੱਕ ਇਹ ਵੀ ਪਹਿਲਾ ਸੂਆ ਹੀ ਦੱਸਦੇ ਕਿ ਸੂਈ ਆ।
ਆ ਵੀ ਪਹਿਲਾਂ ਕੱਟੀ ਸੂਈ ਜੇ, ਚਾਰ ਦੰਦ।
ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਇਹਨੂੰ ਵੀ ਹਫਤਾ ਦੇ ਅੰਦਰ ਹੀ ਆ, 5-4 ਦਿਨ ਹੀ ਹੋਏ ਸੂਈ।
ਹਾਂ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ 7-8 ਕਿਲੋ ਹੋਣਾ ਜੀ।
7-8 ਲੀਟਰ ਤਿਆਰ ਆ।
ਹਾਂਜੀ, ਇਹ ਵੀ ਦੁੱਧ ਵੀਰ ਜੀ 10 ਕਿਲੋ ਝੋਟੀ ਚਵਾਊਗੀ।
ਇਹ ਕਿੰਨਾ ਚਵਾਈ ਜਾਊਗੀ? ਅੱਛਾ, 10 ਦੇ ਲਾਗੇ ਚਵਾਈ ਜਾਊਗੀ। ਹਾਂ, ਦੇਖ ਸਕਦੇ।
ਹਾਂਜੀ, ਬਾਕੀ ਵੇਖੋ ਝੋਟੀ ਦੰਦਾਂ 'ਚ ਆ ਝੋਟੀ,
ਬਾਕੀ ਥਣ ਚੰਗੇ ਗੈਪ ਤੇ ਲੱਗਾ ਜਿਹੜਾ ਇਹਦਾ, ਤੇ ਇਹਦਾ ਵੀ ਥਣ ਪ੍ਰੋਪਰ ਹੱਥ ਚ ਆਉਣ ਵਾਲਾ।
ਮੁੱਠੀ ਦਾ ਬਹੁਤ ਸੋਹਣੀ ਚਵਾਈ, ਬਹੁਤ ਪੋਲੀ ਸਾਫ ਹੈ, ਬਾਕੀ ਕੋਈ ਔਲ ਦਾ ਨਾਂ ਨਹੀਂ ਹੈ।
ਲੈ ਆਓ ਜੀ। ਠੀਕ ਹੈ ਜੀ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕਟਾ ਜੇ।
ਇਹਦੇ ਮਗਰ ਕੱਟਾ ਹੈ।
ਆ ਵੜ ਦੇਣਾ।
ਤੇ ਇਹਦਾ ਵੀਰ ਜੀ ਕਿੰਨਾ ਮੁੱਲ ਰੱਖਣਾ ਫਿਰ ਆਪਾਂ?
ਇਹਦਾ 70,000।
70,000 ਆ।
ਹਾਂਜੀ, 3000 ਛੱਡ ਦਾਂਗੇ, 67,000 ਦੀ ਦੇਵਾਂਗੇ, 67,000 ਦੀ ਝੋਟੀ ਦੇਵਾਂਗੇ।
ਵਿੱਚੋਂ ਕਰ ਦੇਣਾ ਮਾਨਤਾਨ ਹੋਰ? ਅੱਛਾ, ਇਹ 67,000 ਦੀ ਦੇ ਦੋਗੇ। ਠੀਕ ਆ। ਤੇ ਹੁਣ ਇੱਕ ਆਹ ਡੱਬੀ ਮੱਝ ਹੈਗੀ ਆ,
ਗੱਭਣ ਨੀਲੀ ਰਾਵੀ ਦੀ।
ਪੂਛੋਂ ਲੰਡੀ ਆ, ਅੱਖਾਂ ਬਿੱਲੀਆਂ ਤੇ ਚੰਗੇ ਪਿੱਠ ਪੁੜੇ ਦੀ ਆ ਜਿਹੜੀ, ਭਾਰੇ ਪੱਲੇ ਦੀ ਮੱਝ ਆ ਇਹ ਵੀ।
ਹਾਂਜੀ, ਅੱਖਾਂ ਵੀ ਬਿੱਲੀਆਂ ਜੀ ਵੀਰ ਜੀ। ਬਾਕੀ ਦੁੱਧ ਦਾ ਬੜਾ ਰਿਕਾਰਡ ਹੈ, ਮੈਂ ਤਾਂ 13-14 ਕਿਲੋ ਹੁੰਦੀ ਦੁੱਧ।
13-14 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦਿੰਦੀ ਹੈ। ਇੱਕ ਪਾਸੇ ਦਾ ਸਿੰਗ ਦਾ ਖੋਖ ਥੋੜਾ ਜਿਹਾ ਲੱਥਾ ਹੈ। ਬਾਕੀ ਡਿਜ਼ਾਈਨ ਇਹਦਾ ਥੋੜਾ ਅਲੱਗ ਜਿਹਾ ਵਾ, ਥੋੜਾ ਘੱਟ ਹੀ ਲੱਭਦੀਆਂ ਇਹੋ ਜਿਹੀਆਂ ਮੱਝਾਂ ਆਪਾਂ ਨੂੰ। ਅੱਖਾਂ ਦੋਵੇਂ ਬਿੱਲੀਆਂ ਵਾ ਤੇ ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਵਾ। ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ।
ਸਫਾਈਆਂ ਵੇਖੋ ਮੈਂ ਦੀਆਂ
ਚੰਗਾ ਹਵਾਨਾ ਤਿਆਰ ਕਰਨਾ, ਬਿਲਕੁਲ ਸਫਾਈ 'ਚ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ ਹੈ, ਦੇਖ ਸਕਦੇ।
ਥਣ ਵੀ ਦੇਖ ਸਕਦੇ ਚੰਗੇ ਗੈਪ ਤੇ ਲੱਗਾ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 80,000।
80,000 ਆ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਨ?
75 ਦੀ ਦਵਾਂਗੇ ਵੀ।
75 ਦੀ ਦੇ ਦੇਣੀ।
ਮਹੀਂ ਤਾਂ 90,000 ਦੀ ਆ, ਚਲੋ ਫਿਰ ਸਾਂਭਣੀ ਪੈਣੀ ਤੇ ਡੰਗ।
ਠੀਕ, ਇਹ ਕਿ ਵਿਸਾਖੀ ਤੱਕ ਤਿਆਰ ਹੋ ਜਾਣੀ ਹੈ ਇਹ ਪੂਰੀ।
ਨਹੀਂ, ਇਹ ਵੀਰ ਜੀ ਪਹਿਲਾਂ ਸੂ ਪੈਣੀ। ਇਹਨੇ ਮੈਂ 5-4 ਦਿਨ ਹੀ ਲੈਣੇ, ਮਹੀਂ ਤਿਆਰ ਆ।
ਠੀਕ ਹੈ ਜੀ।
ਹਾਂ, ਬਹੁਤ ਚੰਗੀ ਮਹੀਂ।
ਠੀਕ ਹੈ ਜੀ। ਤੇ ਆ ਵੀ ਸੂਈ ਸਵਾਈ ਜੇ?
ਇਹਨੂੰ ਵੀਰ ਜੀ ਮਹੀਨੇ ਦੇ ਅੰਦਰ ਬਾਹਰ ਸੂਈ ਹੈ।
ਇਹ ਮਹੀਨੇ ਤੋਂ ਬਾਹਰ ਹੀ ਸੂਈ ਆ।
ਹਾਂਜੀ।
ਇਹਦਾ ਮਗਰ ਕੱਟਾ ਜੇ?
ਇਹਦੇ ਮਗਰ ਕੱਟਾ ਜੇ, 9 ਕਿਲੋ ਦੁੱਧ ਵੀਰ ਜੀ ਤਿਆਰ ਹੋਊਗਾ ਇਹਦੇ ਥੱਲੇ।
9 ਲੀਟਰ ਜਿਹੜਾ ਤਿਆਰ ਦੱਸਦੇ ਤੇ ਮਗਰ ਇਹਦੇ ਵੀ ਕੱਟਾ। ਤੇ ਮਹੀਨੇ ਤੋਂ ਬਾਹਰ ਜਿਹੜਾ ਸੂਈ ਨੂੰ ਟਾਈਮ ਹੋ ਗਿਆ ਵਾ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਚਵਾਈ ਕਰਕੇ ਖੜੇ। ਹੁਣ ਇੱਕ ਤੋਕੜ ਗੱਭਣ ਮੱਝ ਰਹਿ ਗਈ, ਉਹ ਵੀ ਤੁਹਾਨੂੰ ਦਿਖਾ ਦੇਣੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 62,000।
62,000 ਆ।
ਹਾਂਜੀ।
ਵਿੱਚੋਂ ਛੋਟ ਛਾਟ?
60 ਦੀ ਪੂਰੀ ਦਵਾਂਗੇ।
ਅੱਛਾ, 60,000 ਦੀ ਦੇ ਦੋਗੇ।
9 ਕਿਲੋ ਦੁੱਧ ਕੋਈ ਚੋ ਕੇ ਖੜੇ।
ਚਵਾ ਕੇ ਦੋਗੇ ਘਰੋਂ?
ਚਵਾ ਕੇ ਦਵਾਂਗੇ।
ਠੀਕ ਹੈ। ਤੇ ਆ ਤੋਕੜ ਗੱਭਣ ਜੇ?
ਉਹ ਇਹ ਵੀਰ ਜੀ ਸੱਤਵਾਂ ਮਹੀਨਾ ਲੱਗਾ ਜੀ ਇਹਨੂੰ।
ਅੱਛਾ।
ਤੇ 6 ਕਿਲੋ ਦੁੱਧ ਘਰ ਵਾਲੇ ਤੇ 5 ਕਿਲੋ ਕਰਕੇ ਕੋਈ ਲਵੇ। ਤੇ ਦੂਜੇ ਸੂਏ ਝੋਟੀ ਨੇ ਸੋਹਣਾ ਦੁੱਧ 12-13 ਕਿਲੋ ਦਿੰਦੀ ਹੈ।
5 ਕਿਲੋ ਦੁੱਧ ਆ ਤੇ 6 ਮਹੀਨਿਆਂ ਦੀ ਗੱਭਣ ਆ।
ਤੇ ਬਾਕੀ ਪਿਓਰ ਵੀਰ ਜੀ ਮੋਹਰਾ ਦੀ ਪੂਛ ਤੱਕ ਵੇਖ ਲਓ, ਜੈਡ ਬਲੈਕ ਆ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਹੁਣ 5 ਕਿਲੋ ਤੇ 6 ਮਹੀਨਿਆਂ ਦੀ ਗੱਭਣ, ਸੱਤਵਾਂ ਜਾਣ ਦਿਆ ਵਾ।
5 ਕਿਲੋ, ਸੱਤਵਾਂ ਮਹੀਨਾ ਲਿਆਣ ਡਿਆ। ਹਾਂਜੀ।
ਲੈ ਆਓ ਜੀ। ਬਾਕੀ ਚੈੱਕ ਪਾਸ ਆ ਵੀ, ਕੋਈ ਵੀਰ ਆਪਣੀ ਜਾ ਕੇ ਵੀ ਚੈੱਕ ਕਰਾ ਲੇ, ਉਹਦੇ ਨਾਲ ਪ੍ਰੋਪਰ ਦਿਨਾਂ ਦਾ ਪਤਾ ਲੱਗ ਜਾਂਦਾ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਮੁੱਲ 55,000।
55,000 ਹੈ।
ਹਾਂਜੀ।
ਛੋਟ ਛਾਟ ਵਿੱਚੋਂ
52,000 ਦੀ ਵੀਰ ਜੀ ਦੇ ਦਾਂਗੇ।
52 ਦੀ ਦੇ ਦੋਗੇ। ਇੱਕ ਵਾਰੀ ਆਹ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਪਿਓਰ ਕਾਲੀ ਸ਼ਾਹ ਮੱਝ ਆ।
ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਤੋਂ ਵੀ ਚੰਗੀ ਆ, ਆਪਾਂ ਦੇਖ ਸਕਦੇ।
ਹਾਂਜੀ। ਦੁੱਧ ਵੀ ਵੀਰ ਜੀ ਸੱਜਰ ਨੇ 12-13 ਕਿਲੋ ਚਵਾਇਆ ਨਹੀਂ।
12 ਕੁ ਲੀਟਰ ਜਿਹੜਾ ਕਹਿੰਦੇ ਕਿ ਸੱਜਣ ਨੇ ਚਵਾਇਆ ਹੈ।
ਹਾਂਜੀ।
ਤੇ 52 ਚੋਂ ਚਲੋ ਮੌਕੇ ਤੇ ਥੋੜਾ ਬਹੁਤਾ ਮਾਣ ਹੋ ਜਾਊਗਾ।
ਕੋਈ ਨਹੀਂ ਕਰਦਾ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ ਜੀ। ਬਾਕੀ ਆ ਕੋਈ 9-10 ਪਸ਼ੂ ਅੱਜ ਵਿਕਾਊ ਕੀਤੇ ਵੀਰ ਜੀ ਉਹਨਾਂ ਨੇ। ਕੋਈ ਵੀਰ ਇੱਥੇ ਆਵੇ, ਆਪਣੀ ਸੂਈਆਂ ਦੀ 2 ਟਾਈਮ ਚਵਾਈ ਕਰ ਲੇ, 3 ਟਾਈਮ ਚਵਾਈ ਕਰ ਲੇ, ਗੱਬਣਾ ਵੀ ਇੱਥੋਂ ਪਾਸ ਕਰਕੇ ਖੜੇ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ। ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ, ਤਾਂ ਕਿ ਬਾਅਦ ਚ ਕੋਈ ਗੱਲ ਇੱਧਰ ਉੱਧਰ ਵਾਲੀ ਕੋਈ ਰਹਿ ਨਾ ਜਾਵੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਪਹਿਲਾਂ ਉਹਨਾਂ ਇੱਥੇ ਬੰਨ੍ਹਦੇ, ਹੁਣ ਉਹਨਾਂ ਉੱਧਰ ਕਿਤੇ ਲੈ ਜਾ।
ਆ ਤਿੰਨ ਮੱਝਾਂ ਦੇ ਬੱਚੇ ਜਿਹੜੇ ਆਹ ਵਾ ਕੱਟੀਆਂ ਵਾ, ਬਾਕੀ ਕੁਝ ਬੱਚੇ ਜਿਹੜੇ ਅੰਦਰ ਬੱਝੇ ਆ। ਆਹ ਦੇਖ ਸਕਦੇ ਤਾਜ਼ੇ ਹੀ ਆ ਬੱਚੇ ਜਿਹੜੇ। ਆਹ ਬੱਚੇ ਆਹ ਨੀਲੀ ਦੀ ਮੱਝ ਦਾ ਕੱਟਾ ਜੇ ਵੀਰ ਜੀ?
ਕੱਟੀ।
ਕੱਟੀ ਆ ਇਹ। ਇਹ ਕਿਹੜੀ ਮੱਝ ਦੀ ਕੱਟੀ ਜੇ?
ਨੀਲੀ ਰਾਵੀ ਦੀ।
ਨੀਲੀ ਦੀ ਮੱਝ ਦੀ ਕੱਟੀ ਜੇ। ਤੇ ਇੱਕ ਆਹ ਮੱਝ ਜਿਹਦਾ 60,000 ਮੁੱਲ ਕੀਤਾ ਸੀ ਉਹਦਾ ਕੱਟਾ ਜੀ। ਤੇ ਆਹ ਬੱਚਾ
ਉਹ ਪਹਿਲਣ ਝੋਟੀ ਦਾ ਤਾਜ਼ਾ ਬੱਚਾ ਹੈ।
ਇਹ ਪਹਿਲਾਂ ਝੋਟੀ ਦਾ ਜਿਹੜਾ ਵਾ ਕੱਟਾ ਜੇ ਆਹ ਵਾਲਾ।